ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੁਖਬੀਰ ਬਾਦਲ ਨੂੰ ਪਟਿਆਲਾ ਹਲਕੇ 'ਚੋਂ ਵੱਡਾ ਝਟਕਾ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਏ ਬਗਾਵਤ ਕਾਰਨ ਸੁਖਬੀਰ ਬਾਦਲ ਦੇ ਹੱਕ ਸਾਰਾ ਪਟਿਆਲਾ ਚਲਿਆ ਗਿਆ ਅਤੇ ਇਸ ਹੁਣ ਸੁਖਬੀਰ ਬਾਦਲ ਕੋਲ ਦੋ ਰਾਖਵੇਂ ਹਲਕੇ ਨਾਭਾ ਅਤੇ ਸ਼ੁਤਰਾਣਾ ਹੀ ਰਹਿ ਗਏ ਹਨ। ਬਗਾਵਤ ਕਰਨ ਵਾਲਿਆਂ ਵਿੱਚ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਅਤੇ ਇਸ ਦੇ ਨਾਲ ਹੀ ਕਿਹਾ ਕਿ ਹੁਣ ਤੱਕ ਅਸੀਂ ਚੁੱਪ ਰਹੇ, ਜਿਸ ਦਾ ਮਜ਼ਾ ਕੌਮ ਨੇ ਸਾਨੂੰ ਦਿੱਤਾ ਹੈ, ਪਰ ਹੁਣ ਅਸੀਂ ਚੁੱਪ ਰਹਿਣ ਦੀ ਭੁੱਲ ਬਖਸ਼ਾ ਕੇ ਹੀ ਪੰਥ ਕੋਲ ਜਾਵਾਂਗੇ। ਪਹਿਲਾਂ ਧਰਮ ਤੇ ਰਾਜਨੀਤਿਕ ਉੱਤੇ ਗਈ ਸੀ, ਪਰ ਹੁਣ ਅਸੀਂ ਧਰਮ ਨੂੰ ਰਾਜਨੀਤਿਕ ਦੇ ਉੱਪਰ ਰੱਖ ਕੇ ਧਾਰਮਿਕ ਸਥਾਨਾਂ ਨੂੰ ਪਹਿਲ ਦੇਵਾਂਗੇ। ਪਟਿਆਲਾ ਜ਼ਿਲ੍ਹੇ ਵਿੱਚ ਪੰਜ ਹਲਕਿਆਂ ਇੰਚਾਰਜ ਵਿੱਚ ਸਮਾਣਾ ਨੂੰ ਸੁਰਜੀਤ ਸਿੰਘ ਰੱਖੜਾ ਅਤੇ ਹਰਿੰਦਰਪਾਲ ਸਿੰਘ ਚੁੰਦਰ, ਸਨੌਰ ਬੂਟ ਬਿੱਟੂ, ਇਸ ਦੇ ਨਾਲ ਹੀ ਪਟਿਆਲਾ ਦਿਹਾਤੀ ਭਿੰਦਰ ਸਿੰਘ ਸ਼ੇਖੂਪੁਰਾ 'ਚ ਹੋਈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।